ਅੱਜ ਆਪਾਂ ਤੁਹਾਨੂੰ ਦੱਸਾਂਗੇ ਅੱਜ ਵਾਲੀ ਵੀਡੀਓ ਦੇ ਵਿੱਚ, ਜਿਵੇਂ ਕਿ ਦੇਖੋ ਆਪਾਂ ਹਰ ਇੱਕ ਸ਼ਰਟ ਬਣਾ ਲੈਂਦੇ ਹਾਂ। ਕਈ ਮੇਰੇ ਭੈਣਾਂ ਦੇ ਮੈਨੂੰ ਬਹੁਤ ਸਾਰੇ ਫੋਨ ਆਏ, ਕਮੈਂਟ ਆਏ ਵੀ ਦੇਖੋ ਸਾਡੇ ਸੂਟ ਦੇ ਵਿੱਚ ਬਹੁਤ ਸਾਰੀ ਜਿਹੜੀ ਪ੍ਰੋਬਲਮ ਆਉਂਦੀ ਹੈ, ਉਹ ਪ੍ਰੋਬਲਮ ਕਿਹੜੀ ਆਉਂਦੀ ਹੈ, ਆਪਾਂ ਤੁਹਾਨੂੰ ਦੱਸਦੇ ਹਾਂ। ਦੇਖੋ ਜਦੋਂ ਆਪਾਂ ਸੂਟ ਨੂੰ ਬਣਾ ਲੈਂਦੇ ਹਾਂ, ਆਪਾਂ ਤੁਹਾਨੂੰ ਇੱਕ ਡੰਮੀ ਦੇ ਉੱਪਰ ਇੱਕ ਜਿਹੜੀ ਸ਼ਰਟ ਆ ਲੇਡੀਜ਼ ਆਪਾਂ ਪਾ ਕੇ ਤੁਹਾਨੂੰ ਦੱਸਦੇ ਹਾਂ ਵੀ ਜਦੋਂ ਆਪਾਂ ਦੇਖੋ ਸੂਟ ਸਿਉਂ ਲੈਂਦੇ ਹਾਂ, ਕਈ ਮੇਰੇ ਭੈਣਾਂ ਦੇ ਇਹ ਚੀਜ਼ ਦੇ ਉੱਪਰ ਇਸ ਤਰ੍ਹਾਂ ਦੇ ਜਿਹੜੇ ਦੇਖੋ ਬਲ ਬਣ ਜਾਂਦੇ ਨੇ। ਜਿਹੜੇ ਇਹ ਬਲ ਬਣ ਜਾਂਦੇ ਨੇ, ਕਿਉਂ ਬਣਦੇ ਨੇ, ਕੀ ਕਾਰਨ, ਆਪਾਂ ਤੁਹਾਨੂੰ ਇੱਕ ਇੱਕ ਪੁਆਇੰਟ ਦੱਸਾਂਗੇ। ਤੇ ਉਧਰੋਂ ਆਪਣੇ ਦੇਖੋ ਫਰੰਟ ਦੇ ਉੱਪਰ ਵੀ ਇਸ ਤਰ੍ਹਾਂ ਦੇ ਜਿਹੜੇ ਬਲ ਬਣ ਜਾਂਦੇ ਨੇ ਤੇ ਨੀਚੇ ਆਪਣੇ ਇਸ ਚੀਜ਼ ਦੇ ਵਿੱਚ ਜਿਹੜਾ ਕੱਪੜਾ ਇਸ ਤਰ੍ਹਾਂ ਇਕੱਠਾ ਹੋ ਕੇ ਇਸ ਤਰ੍ਹਾਂ ਫੁੱਗਾ ਜਿਹਾ ਬਣ ਜਾਂਦਾ ਗਾ, ਜਿਹਦੇ ਨਾਲ ਦੇਖੋ ਆਪਣੇ ਸੂਟ ਦੀ ਫਿਟਿੰਗ ਜਿਹੜੀ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਹੈ। ਤੇ ਕੀ ਕੀ ਕਾਰਨ, ਆਪਾਂ ਤੁਹਾਨੂੰ ਸਾਰੀ ਇੱਕ ਇੱਕ ਚੀਜ਼ ਡਿਟੇਲ ਦੇ ਵਿੱਚ ਦੱਸਾਂਗੇ। ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਦੇਖਣਾ। ਆਓ ਜੀ ਆਪਾਂ ਵੀਡੀਓ ਨੂੰ ਹੁਣ ਸ਼ੁਰੂ ਕਰਦੇ ਹਾਂ, ਤੁਹਾਨੂੰ ਸਮਝਾਉਣੇ ਆ ਵੀ ਜਿਹੜੀ ਕਟਾਈ ਹੈ ਕਿਸ ਤਰੀਕੇ ਨਾਲ ਕੀਤੀ ਜਾਂਦੀ ਹੈ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Kamal fashion suit ਤੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਆਪਾਂ ਜਿਹੜੀ ਅੱਜ ਵਾਲੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਆਂਗੇ, ਉਹ ਲੈ ਕੇ ਆਏ। ਦੇਖੋ ਕਈ ਮੇਰੇ ਭੈਣਾਂ ਦੇ ਸਾਨੂੰ ਕਮੈਂਟ, ਫੋਨ, ਮੈਸੇਜ ਵੀ ਆਏ ਵੀ ਜਿਹੜਾ ਅਸੀਂ ਜਦੋਂ ਵੀ ਸੂਟ ਨੂੰ ਸਿਲਾਈ ਕਰ ਲੈਂਦੇ ਹਾਂ ਕਟਾਈ ਕਰਕੇ, ਤਾਂ ਸਾਡੇ ਜਿਹੜੇ ਸ਼ਰਟ ਦੇ ਫਰੰਟ ਤੇ ਵੀ ਬਲ ਪੈ ਜਾਂਦੇ ਤੇ ਬੈਕ ਤੇ ਵੀ ਜਿਹੜੇ ਬਲ ਪੈ ਜਾਂਦੇ। ਨੀਚੇ ਦੇਖੋ ਇੱਥੇ ਆਪਣੇ armhole ਦੇ ਤੇ ਬਾਜ਼ੂ ਦੇ ਦੇਖੋ ਇੱਥੇ ਫੁੱਗਾ ਜਿਹਾ ਬਣ ਜਾਂਦਾ। ਉਹ ਫੁੱਗਾ ਜਿਹਾ ਬਣਨ ਨਾਲ ਕੀ ਹੁੰਦਾ ਹੈਗਾ, ਉਹਨਾਂ ਦੀ ਫਿਟਿੰਗ ਹੈ ਜਿਹੜੀ ਨਹੀਂ ਸਹੀ ਆਈ। ਦੇਖੋ ਉਹਦੇ ਵਿੱਚ ਤੁਹਾਡਾ ਕੀ ਹੈ, ਕਟਾਈ ਦੇ ਵਿੱਚ ਬਹੁਤ ਵੱਡਾ ਫਰਕ ਹੈਗਾ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਦੇਖਣਾ। ਚੈਨਲ ਤੇ ਜੇਕਰ ਨਵੇਂ ਆਏ, ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਨਵੀਂ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ। ਆਪਾਂ ਇੱਕ ਇੱਕ ਚੀਜ਼ ਤੁਹਾਨੂੰ ਹਰ ਇੱਕ ਚੀਜ਼ ਜਿਹੜੀ ਪੂਰੀ ਬਰੀਕੀ ਨਾਲ ਸਮਝਾਵਾਂਗੇ। ਆਓ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ, ਤੁਹਾਨੂੰ ਦੱਸਦੇ ਹਾਂ ਇਹਦੀ ਕਾਟ ਕਰਨ ਦਾ ਤਰੀਕਾ, ਜਿਹੜੀ ਇਹਦੀ ਕਟਾਈ ਹੈ ਕਿਸ ਤਰੀਕੇ ਨਾਲ ਪਾਉਣੀ ਚਾਹੀਦੀ ਹੈ ਤੇ ਕਿਸ ਤਰੀਕੇ ਨਾਲ ਇਹਦੀ ਫਰੰਟ ਵਾਲੀ ਕਾਟ ਹੋਊ ਤੇ ਕਿਸ ਤਰੀਕੇ ਨਾਲ ਇਹਦੀ ਬੈਕ ਵਾਲੀ ਕਟਾਈ ਹੋਊ। ਆਓ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ, ਤੁਹਾਨੂੰ ਦੱਸ ਦਿਆਂਗੇ ਜਮਾ ਬਿਲਕੁਲ ਆਪਾਂ ਬਰੀਕੀਆਂ ਤੋਂ ਨਵੇਂ ਤਰੀਕੇ ਨਾਲ ਤੁਹਾਨੂੰ ਦੱਸਾਂਗੇ। ਇਹ ਆਪਣੇ ਕੋਲੇ ਦੇਖੋ ਦੋ ਚਾਰਟ ਪੇਪਰ ਨੇ। ਸਭ ਤੋਂ ਪਹਿਲਾਂ ਆਪਾਂ ਫਰੰਟ ਵਾਲੇ ਪੇਪਰ ਦੇ ਉੱਪਰ ਜਿਹੜੇ ਨਿਸ਼ਾਨ ਲਗਾਵਾਂਗੇ, ਬਿਲਕੁਲ ਸਿੰਪਲ ਆਪਾਂ ਜਿਹੜੇ ਨਿਸ਼ਾਨ ਲਗਾਵਾਂਗੇ ਸ਼ਰਟ ਦੇ। ਉਸ ਤੋਂ ਬਾਅਦ ਆਪਾਂ ਤੁਹਾਨੂੰ ਬੈਕ ਦੀਆਂ ਕਟਾਈਆਂ ਬਾਰੇ ਦੱਸਾਂਗੇ। ਆਪਾਂ ਇਹ ਚਾਰਟ ਪੇਪਰ ਜਿਹੜਾ ਇਸ ਤਰੀਕੇ ਨਾਲ ਦੇਖੋ ਇਹਨੂੰ ਫੋਲਡ ਕਰ ਲਿਆ। ਇਹ ਤੁਸੀਂ ਸ਼ਰਟ ਦੇ ਉੱਪਰ ਵੀ ਇਹਨੂੰ ਕਟਾਈ ਕਰੋਗੇ ਤਾਂ ਤੁਹਾਡੀ ਫਿਟਿੰਗ ਜਿਹੜੀ ਬਹੁਤ ਜ਼ਿਆਦਾ ਸੋਹਣੀ ਆਊਗੀ, ਤੁਸੀਂ ਦੇਖ ਸਕਦੇ ਹੋ। ਹੁਣ ਸਭ ਤੋਂ ਪਹਿਲਾਂ ਲਾਵਾਂਗੇ ਆਪਾਂ ਇਹਨਾਂ ਦੇ ਤੀਰੇ ਦਾ ਨਿਸ਼ਾਨ। ਸਭ ਤੋਂ ਪਹਿਲਾਂ ਆਪਾਂ ਤੀਰੇ ਦਾ ਨਿਸ਼ਾਨ ਲਗਾਵਾਂਗੇ 6.5 ਇੰਚ ਦਾ, ਇਸ ਤਰ੍ਹਾਂ। ਉਸ ਤੋਂ ਬਾਅਦ 6.5 ਇੰਚ ਦਾ ਨਿਸ਼ਾਨ ਹੀ ਆਪਾਂ ਇਸ ਤਰ੍ਹਾਂ ਲਗਾਵਾਂਗੇ armhole ਦਾ। ਇਹ ਨਿਸ਼ਾਨਾਂ ਨੂੰ ਆਪਾਂ ਬਿਲਕੁਲ ਦੇਖੋ ਸਿੱਧਾ ਕਰ ਲਾਂਗੇ ਇਸ ਤਰ੍ਹਾਂ। ਇਹ ਨਿਸ਼ਾਨ ਨੂੰ ਵੀ ਆਪਾਂ ਇਸ ਲੋਟ ਬਿਲਕੁਲ ਸਿੱਧਾ ਕਰਾਂਗੇ। ਉਸ ਤੋਂ ਬਾਅਦ ਹੁਣ ਆਪਾਂ ਲਗਾਵਾਂਗੇ ਛਾਤੀ ਦਾ ਨਿਸ਼ਾਨ। ਛਾਤੀ ਹੈਗੀ ਯਾਨੀ ਕਿ ਆਪਣੀ ਦੇਖੋ 22 ਇੰਚ। ਕਮਰ ਹੈਗੀ ਦੇਖੋ ਆਪਣੀ, ਕਮਰ ਦਾ ਨਿਸ਼ਾਨ ਆਪਾਂ ਉੱਪਰ ਤੋਂ ਲਗਾਵਾਂਗੇ 15.5 ਇੰਚ ਤੇ। ਇਹ ਨਿਸ਼ਾਨ ਨੂੰ ਵੀ ਆਪਾਂ ਬਿਲਕੁਲ ਸਿੱਧਾ ਕਰਾਂਗੇ ਇਸ ਤਰ੍ਹਾਂ। ਛਾਤੀ ਕਮਰ ਹੈਗੀ ਇਹਨਾਂ ਦੀ 20 ਇੰਚ। ਇਹ ਨਿਸ਼ਾਨਾਂ ਨੂੰ ਆਪਾਂ ਇਸ ਲੋਟ ਦੇਖੋ ਸ਼ਰਟ ਦੀ ਤਰ੍ਹਾਂ ਕੰਪਲੀਟ ਕਰ ਲਾਂਗੇ। ਉਸ ਤੋਂ ਬਾਅਦ ਦੇਖੋ ਚਾਰਟ ਪੇਪਰ ਛੋਟਾ ਹੁੰਦਾਗਾ ਤੇ ਆਪਾਂ ਇਹਦੇ ਉੱਪਰ ਨਿਸ਼ਾਨ ਲਗਾਵਾਂਗੇ ਇਸ ਤਰ੍ਹਾਂ। ਹੁਣ ਆ ਕੇ ਦੇਖੋ ਇਹ ਮੇਨ ਕਟਾਈਆਂ, ਮੇਨ ਕਟਾਈਆਂ ਇਹਦੇ ਕਿੱਥੋਂ ਆਉਣਗੇ ਦੇਖੋ ਆਪਾਂ ਤੁਹਾਨੂੰ ਦੱਸ ਦਿਆਂਗੇ। ਸਭ ਤੋਂ ਪਹਿਲਾਂ ਆ ਗਈ ਆਪਣੀ ਇਹ ਵਾਲੀ ਨਿਸ਼ਾਨੀ। ਇਹ ਵਾਲੀ ਨਿਸ਼ਾਨੀ ਦੇ ਬਾਰੇ ਵੀ ਆਪਾਂ ਤੁਹਾਨੂੰ ਦੱਸਾਂਗੇ। ਫਿਰ ਪਹਿਲਾਂ ਆਪਾਂ ਤੁਹਾਨੂੰ ਦੱਸ ਦਿਆਂਗੇ ਮੋਢੇ ਦੀ ਕਾਟ ਬਾਰੇ। ਹੁਣ ਜਿਹੜੀ ਆਪਾਂ ਮੋਢੇ ਦੀ ਕਟਾਈ ਪਾਉਣੇ ਆ, ਦੇਖੋ ਆਪਾਂ ਇੱਕ ਸਿੰਪਲ ਤਰੀਕੇ ਨਾਲ ਤੁਹਾਨੂੰ ਸਮਝਾਉਣੇ ਆਗੇ। ਦੇਖੋ ਆਪਾਂ ਪਹਿਲਾਂ ਵੀ ਹਰ ਇੱਕ ਵੀਡੀਓ ਵਿੱਚ ਦੱਸਦੇ ਹਾਂ, ਕਿਉਂਕਿ ਆਪਣਾ ਮੇਨ ਹੁੰਦਾ ਹੈਗਾ ਦੇਖੋ ਇਹ ਚੀਜ਼ ਦੇ ਵਿੱਚ ਜਿਹੜਾ ਆਪਣਾ ਫੁੱਗਾ ਜਿਹਾ ਬਣ ਜਾਂਦਾ ਹੈਗਾ ਤੇ ਪਿੱਛੋਂ ਤੇ ਫਰੰਟ ਤੋਂ, ਬੈਕ ਤੋਂ ਤੇ ਫਰੰਟ ਤੋਂ ਜਿਹੜਾ ਦੇਖੋ ਬਲ ਪੈਂਦੇ ਨੇ ਕਿ ਕਿਉਂ ਪੈਂਦੇ ਨੇ। ਸਭ ਤੋਂ ਪਹਿਲਾਂ ਜਿਹੜੀ ਤੁਸੀਂ ਇਹ ਵਿਚਕਾਰ ਵਾਲੀ ਗਲਾਈ ਪਾਉਣੀ ਹੈ, ਇਹਦਾ ਤੁਸੀਂ ਇੱਕ ਨਾਰਮਲ ਤਰੀਕੇ ਦੇ ਨਾਲ ਇਸ ਤਰ੍ਹਾਂ ਨਿਸ਼ਾਨ ਲਗਾ ਲਓ। ਇਸ ਤਰ੍ਹਾਂ ਨਿਸ਼ਾਨ ਲਗਾ ਕੇ ਤੁਸੀਂ ਬੇਸ਼ੱਕ ਇਹਨੂੰ 1.5 ਇੰਚ ਦਾ ਨਿਸ਼ਾਨ ਵੀ ਇਸ ਤਰ੍ਹਾਂ ਲਗਾ ਸਕਦੇ ਹੋ ਤੇ ਇਹ ਨਿਸ਼ਾਨ ਤੁਸੀਂ ਇਸ ਤਰ੍ਹਾਂ 1.5-1.5 ਇੰਚ ਦਾ ਇਸ ਤਰ੍ਹਾਂ ਵੀ ਜਿਹੜਾ ਤੁਸੀਂ ਲਗਾ ਸਕਦੇ ਹੋ। ਹੁਣ ਦੇਖੋ ਆਪਾਂ 1.5 ਇੰਚ ਦੇ ਹਿਸਾਬ ਦੇ ਨਾਲ ਤੁਹਾਨੂੰ ਨਿਸ਼ਾਨ ਲਗਾ ਕੇ ਦਿਖਾਉਂਦੇ ਆ। ਹੁਣ ਇਹ ਨਿਸ਼ਾਨ ਨੂੰ ਆਪਾਂ ਕੀ ਕਰਨਾ, ਬਿਲਕੁਲ ਇਸ ਤਰ੍ਹਾਂ ਇਹਦੇ ਵਿੱਚ ਆਪਾਂ ਇਸ ਤਰ੍ਹਾਂ ਗਲਾਈ ਦੇਣੀ ਹੈ। ਇਸ ਤਰ੍ਹਾਂ ਆਪਾਂ ਤੁਹਾਨੂੰ ਹਰ ਇੱਕ ਨਾਪ ਦੇ ਵਿੱਚ ਸਮਝਾਉਣ। ਦੇਖੋ ਇਸ ਤਰੀਕੇ ਨਾਲ ਇਹਦੇ ਵਿੱਚ ਗਲਾਈ ਦੇਣੀ ਹੈ। ਉਸ ਤੋਂ ਬਾਅਦ ਜਦੋਂ ਆਪਣੀ ਇਹ ਵਾਲੀ ਕਾਟ ਆ ਗਈ, ਜਿਹੜਾ ਆਪਣਾ ਇੱਥੇ ਤੁਸੀਂ ਕਹਿੰਦੇ ਹੋ ਵੀ ਆਪਣੇ ਸਾਡੇ ਫੁੱਗਾ ਜਿਹਾ ਬਣ ਗਿਆ, ਆਹ ਚੀਜ਼ ਦੇ ਉੱਪਰ ਸਾਡੇ ਬਲ ਪੈਂਦੇ ਨੇ, ਤਾਂ ਉਹ ਕਿਉਂ ਪੈਂਦੇ ਨੇ? ਸਭ ਤੋਂ ਮੇਨ ਦੇਖੋ ਜਦੋਂ ਆਪਣੀ ਛਾਤੀ ਦੇਖੋ ਘੱਟ ਹੁੰਦੀ, ਕਈ ਵਾਰ ਆਪਣਾ ਪੇਟ ਵੀ ਭਾਰੀ ਹੁੰਦਾਗਾ, ਤਾਂ ਛਾਤੀ ਭਾਰੀ ਹੋਣ ਕਰਕੇ ਆਹ ਚੀਜ਼ ਆਪਣੇ ਉੱਪਰ ਜਿਹੜਾ ਉੱਪਰੀ ਭਾਗ ਹੁੰਦਾ ਛਾਤੀ ਦਾ, ਉਹ ਥੋੜ੍ਹਾ ਜਿਹਾ ਦੇਖੋ ਉੱਪਰੋਂ ਪਤਲਾ ਹੁੰਦਾ, ਜਿਵੇਂ ਕਿ ਆਪਣਾ ਤੀਰਾ ਲਾ ਲਓ ਬਹੁਤ ਜ਼ਿਆਦਾ ਪਤਲਾ ਹੁੰਦਾ, ਆਪਾਂ ਨੀਚੇ ਤੋਂ ਥੋੜ੍ਹੇ ਜਿਹੇ ਹੈਵੀ ਹੁੰਦੇ ਆ। ਤਾਂ ਉਹਦੇ ਲਈ ਤੁਸੀਂ ਕੀ ਕਰਨਾਗਾ, ਜਿਹੜਾ ਇਹ ਵਾਲਾ ਨਿਸ਼ਾਨ ਹੈ, ਇਹ ਨਿਸ਼ਾਨ ਨੂੰ ਤੁਸੀਂ ਇੱਥੋਂ ਇੱਕ ਨਿਸ਼ਾਨ ਲਗਾਉਂਗੇ ਇਸ ਤਰ੍ਹਾਂ 2.5 ਜਾਂ 2.25 ਇੰਚ ਦਾ, 2.5 ਜਾਂ 2.25 ਇੰਚ ਦਾ ਦੇਖੋ ਮੈਂ ਨਿਸ਼ਾਨ ਲਗਾਇਆਗਾ। ਇਹ ਨਿਸ਼ਾਨ ਲਗਾ ਕੇ ਜਿਹੜਾ ਤੁਸੀਂ ਹੁਣ ਛਾਤੀ ਦਾ ਨਿਸ਼ਾਨ ਲਗਾਉਣਾ, ਉਹ ਨਿਸ਼ਾਨ ਤੁਸੀਂ ਇੱਥੋਂ ਲਗਾਉਂਗੇ ਇਸ ਤਰ੍ਹਾਂ, ਯਾਨੀ ਕਿ 22 ਇੰਚ ਤੇ। ਇਹ ਮੈਂ 22 ਇੰਚ ਤੇ ਛਾਤੀ ਦਾ ਨਿਸ਼ਾਨ ਲਗਾ ਲਿਆ। ਇੱਥੋਂ ਜਿਹੜਾ ਨਿਸ਼ਾਨ ਲਗਾਉਂਗੀ ਮੈਂ, ਇਹ ਲਗਾਉਂਗੀ 21.5 ਇੰਚ ਤੇ, ਯਾਨੀ ਕਿ ਇੱਥੋਂ ਥੋੜ੍ਹਾ ਜਿਹਾ ਨਿਸ਼ਾਨ ਇਹ ਆਪਾਂ ਇਸ ਤਰ੍ਹਾਂ ਅੰਦਰ ਨੂੰ ਲਵਾਂਗੇ। ਇਹ ਨਿਸ਼ਾਨ ਆਪਾਂ ਅੰਦਰ ਨੂੰ ਲਵਾਂਗੇ, ਇਹ ਨਿਸ਼ਾਨ ਇੱਥੋਂ ਥੋੜ੍ਹਾ ਜਿਹਾ ਆਪਾਂ ਬਾਹਰ ਨੂੰ ਲਵਾਂਗੇ, ਇਹ ਇਸ ਤਰ੍ਹਾਂ। ਜਿਹਦੇ ਨਾਲ ਜਦੋਂ ਤੁਸੀਂ ਇਹ ਨਿਸ਼ਾਨ ਲਗਾਓਗੇ ਤਾਂ ਜਿਹੜਾ ਤੁਹਾਡੇ ਆਪਣੇ armhole ਦੇ ਨੀਚੇ ਜਦੋਂ ਆਪਾਂ ਆਪਣੀ ਕੱਛ ਦੇ ਵਿੱਚ ਬਾਂਹ ਦੇ ਨੀਚੇ ਬਲ ਪੈਂਦਾ ਗਾ, ਫਰੰਟ ਤੇ ਵੀ ਬਲ ਪੈ ਜਾਂਦਾ ਉਹ ਤੇ ਆਪਣੇ ਬੈਕ ਤੇ ਵੀ ਬਲ ਪੈਂਦਾ। ਜਿਹੜਾ ਬਲ ਪੈਂਦਾ ਗਾ ਉਹ ਆਪਣੇ ਇਸ ਕਾਰਨ ਹੀ ਪੈਂਦਾ ਗਾ, ਜਿਹੜੀ ਆਪਣੇ ਇਹ ਮੇਨ ਚੀਜ਼ ਹੈਗੀ। ਤੁਸੀਂ ਹਮੇਸ਼ਾ ਕੀ ਕਰਨਾ, 2.5 ਇੰਚ ਤੇ ਨਿਸ਼ਾਨ ਲਗਾ ਲਓ, 2.25 ਤੇ ਨਹੀਂ ਲਗਾਉਣਾ, 2.5 ਇੰਚ ਤੇ ਨਿਸ਼ਾਨ ਲਗਾ ਕੇ ਛਾਤੀ ਦਾ ਨਿਸ਼ਾਨ ਲਗਾਓ। ਉਸ ਤੋਂ ਬਾਅਦ ਅੱਧਾ ਇੰਚ ਘਟਾ ਕੇ ਤੁਸੀਂ ਛਾਤੀ ਦਾ ਨਿਸ਼ਾਨ ਹੈ ਜਿਹੜਾ ਆਪਣੀ armhole ਦੀ ਕਾਟ ਹੁੰਦੀ ਹੈ ਉੱਥੇ ਲਗਾਓ। ਦੇਖੋ ਇਹ ਨਿਸ਼ਾਨ ਤਾਂ ਇਸ ਤਰੀਕੇ ਨਾਲ ਹੈਗਾ। ਜੇਕਰ ਤੁਹਾਡੇ ਜ਼ਿਆਦਾ ਪ੍ਰੋਬਲਮ ਆਉਂਦੀ ਤੁਹਾਡੇ ਮੋਢੇ ਡਿੱਗਣ ਦੀ, ਉਹ ਮੋਢੇ ਡਿੱਗਣ ਦੀ ਤੁਹਾਡੀ ਸਭ ਤੋਂ ਜ਼ਿਆਦਾ ਮੇਨ ਪ੍ਰੋਬਲਮ ਇੱਕ ਤਾਂ ਤੁਹਾਡੇ ਦੇਖੋ ਸ਼ੋਲਡਰ ਨੇ ਜਿਹੜੇ ਉਹ ਬਹੁਤ ਜ਼ਿਆਦਾ ਪਤਲੇ ਨੇ ਉੱਪਰੋਂ, ਤਾਂ ਉਹਦੇ ਨਾਲ ਦੇਖੋ ਥੋੜ੍ਹੀ ਜਿਹੀ ਆਪਾਂ ਨੂੰ ਦਿੱਕਤ ਪ੍ਰੋਬਲਮ ਆਉਂਦੀ ਹੈ, ਆਪਣੇ ਬਾਰ-ਬਾਰ ਮੋਢੇ ਜਿਹੜੇ ਡਿੱਗੀ ਜਾਂਦੇ ਆ। ਉਹਦੇ ਲਈ ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਦੇਖੋ ਆਪਾਂ ਗਲੇ ਦਾ ਨਿਸ਼ਾਨ ਲਗਾ ਕੇ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਆ ਗਿਆ ਗਲੇ ਦਾ ਨਿਸ਼ਾਨ, ਦੇਖੋ ਆਪਾਂ ਲਗਾ ਲਿਆ ਯਾਨੀ ਕਿ 6 ਇੰਚ ਤੇ। ਇਹ ਨਿਸ਼ਾਨ ਨੂੰ ਮੈਂ ਬਿਲਕੁਲ ਸਿੱਧਾ ਕਰ ਲੂੰਗੀ ਇਸ ਤਰ੍ਹਾਂ। ਇਹਦਾ ਆਪਾਂ ਯਾਨੀ ਕਿ ਇੱਕ ਨਾਰਮਲ ਤਰੀਕੇ ਦੀ ਤਰ੍ਹਾਂ ਆਪਾਂ ਗਲਾ ਜਿਹੜਾ ਇਹਦੇ ਵਿੱਚੋਂ ਕੱਢਣਾਗਾ ਇਸ ਤਰ੍ਹਾਂ। ਹੁਣ ਆਪਾਂ ਗਲਾ ਦੇਖੋ ਇੱਥੋਂ ਕੱਟ ਕਰਾਂਗੇ ਇਸ ਤਰ੍ਹਾਂ। ਦੇਖੋ ਇਹ ਗਲਾ ਜਿਹੜਾ ਮੈਂ ਕੱਟ ਕਰ ਲਿਆ। ਇਹ ਗਲਾ ਕੱਟ ਕਰਨ ਤੋਂ ਬਾਅਦ ਜੇਕਰ ਤੁਹਾਡੇ ਬਾਰ-ਬਾਰ ਮੋਢੇ ਡਿੱਗਣ ਦੀ ਪ੍ਰੋਬਲਮ ਆ ਰਹੀ ਹੈ, ਬਾਰ-ਬਾਰ ਉਹ ਸੈਟਿੰਗ ਨਹੀਂ ਆ ਰਹੀ, ਤੁਸੀਂ ਕੀ ਕਰਨਾਗਾ ਇਹਦਾ, ਚਾਹੇ ਤਾਂ ਤੁਸੀਂ ਦੇਖੋ ਜੇਕਰ ਆਪਾਂ ਇੱਧਰੋਂ ਡਾਊਨ ਦੇਵਾਂਗੇ ਤਾਂ ਇਹ ਚੀਜ਼ ਆਪਣੇ ਫੇਰ ਵੀ ਡਿੱਗੂਗੀ, ਹੈ ਨਾ, ਤੇ ਫੇਰ ਵੀ ਆਪਾਂ ਨੂੰ ਦਿੱਕਤ ਪ੍ਰੋਬਲਮ ਆਊਗੀ। ਕਈ ਵਾਰ ਆਪਣਾ ਜਿਹੜੇ ਮੋਢੇ ਨੇ ਆਪਣੇ ਗਲੇ ਕੋਲੋਂ ਖਿਸਕਦੇ ਨੇ, ਗਲੇ ਹੀ ਡਿੱਗੀ ਜਾਂਦਾ ਆਪਣਾ ਇਸ ਲੋਟ ਨੀਚੇ ਨੂੰ ਗਲਾ ਹੀ ਜਾਈ ਜਾਂਦਾ। ਉਹਦੇ ਲਈ ਤੁਸੀਂ ਕੀ ਕਰਨਾਗਾ, ਇਸ ਤਰ੍ਹਾਂ ਤੋਂ ਇਹਨੂੰ ਤੁਸੀਂ ਇਸ ਤਰ੍ਹਾਂ ਅੱਧੇ ਇੰਚ ਦੀ ਅੰਦਰ ਨੂੰ ਡਾਊਨ ਦੇ ਦਿਓ। ਜਦੋਂ ਵੀ ਆਪਾਂ ਸੂਟ ਨੂੰ ਕਟਾਈ ਕਰਨਾ ਹੈ, ਆਪਾਂ ਅੰਦਰ ਨੂੰ ਅੱਧੇ ਇੰਚ ਦੀ ਜਦੋਂ ਡਾਊਨ ਦੇਵਾਂਗੇ, ਜਦੋਂ ਆਪਾਂ ਮੰਨ ਕੇ ਚੱਲੋ ਸੂਟ ਦੇ ਉੱਪਰ ਗਲਾ ਬਣਾ ਲਿਆ, ਗਲਾ ਬਣਾ ਆਪਾਂ ਗਲਾ ਦੇਖੋ ਫਰੰਟ ਤੇ ਬੈਕ ਦੋਨੇ ਗਲੇ ਜੜਨੇ ਨੇ, ਤਾਂ ਉਹਦੇ ਲਈ ਤੁਸੀਂ ਕੀ ਕਰਨਾਗਾ, ਇਹਦੇ ਵਿੱਚ ਤੁਸੀਂ ਜਦੋਂ ਡਾਊਨ ਦਓਗੇ ਗਲੇ ਤੇ ਸਿਲਾਈ ਲਗਾਉਣ ਵੇਲੇ, ਪਹਿਲਾਂ ਤਾਂ ਤੁਸੀਂ ਦੇਖੋ ਇਸੇ ਤਰ੍ਹਾਂ ਹੀ ਕੱਟ ਕਰਨਾ। ਜਦੋਂ ਤੁਸੀਂ ਗਲੇ ਬਣਾ ਲਏ, ਗਲੇ ਜੜਨੇ ਤਾਂ ਗਲਾ ਜੜਨ ਵੇਲੇ ਤੁਸੀਂ ਇਹ ਚੀਜ਼ ਦੇ ਵਿੱਚ ਥੋੜ੍ਹੀ ਜਿਹੀ ਜ਼ਿਆਦਾ ਡਾਊਨ ਦੇਣੀ ਹੈ, ਜਿਹਦੇ ਨਾਲ ਤੁਹਾਡਾ ਵਾਰ-ਵਾਰ ਗਲਾ ਡਿੱਗਣ ਦੀ ਪ੍ਰੋਬਲਮ ਹੈਗੀ ਉਹ ਘੱਟ ਹੋ ਜੂਗੀ। ਹੁਣ ਆਪਾਂ ਦੇਖੋ ਇਹ ਚੀਜ਼ ਨੂੰ ਕੱਟਾਂਗੇ, ਉਸ ਤੋਂ ਬਾਅਦ ਤੁਹਾਨੂੰ ਦੱਸਦੇ ਆਪਾਂ ਬੈਕ ਵਾਲੀ ਕਟਾਈ। ਹੁਣ ਇਹਨੂੰ ਆਪਾਂ ਦੇਖੋ ਇਸੇ ਤਰੀਕੇ ਨਾਲ ਇੱਥੋਂ ਕੱਟ ਕਰ ਲਾਂਗੇ ਇਸ ਤਰ੍ਹਾਂ। ਦੇਖੋ ਕੱਟ ਕਰਨ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਦੱਸ ਦਿਆਂਗੇ ਬੈਕ ਦੀ ਕਟਾਈ ਕਰਨ ਦਾ ਤਰੀਕਾ। ਸਭ ਤੋਂ ਪਹਿਲਾਂ ਦੇਖੋ ਆਪਣਾ ਸਾਰੇ ਨਿਸ਼ਾਨ ਆ ਜਿਹੜੇ ਇਹ ਆਪਾਂ ਪਹਿਲਾਂ ਇਸ ਤਰ੍ਹਾਂ ਸ਼ਰਟ ਦੀ ਤਰ੍ਹਾਂ ਇਹਨਾਂ ਨੂੰ ਕੰਪਲੀਟ ਕਰਾਂਗੇ ਇਸ ਤਰ੍ਹਾਂ। ਇਸ ਤੋਂ ਬਾਅਦ ਹੁਣ ਆਪਾਂ ਕਰਨੀ ਦੇਖੋ ਇਹਦੇ ਬੈਕ ਪੱਲੇ ਦੀ ਕਟਾਈ। ਆਪਾਂ ਬੈਕ ਪੱਲੇ ਦੀ ਕਟਾਈ ਜਿਹੜੀ ਕਿਸ ਤਰੀਕੇ ਨਾਲ ਕਰਨੀ ਆਪਾਂ ਤੁਹਾਨੂੰ ਉਹ ਵੀ ਦੱਸਦੇ ਹਾਂ।
ਇਸ ਤਰ੍ਹਾਂ ਜਿਹੜੀ ਬੈਕ ਪੱਲੇ ਦੀ ਕਟਾਈ ਕਰਨੀ ਹੈ, ਇਹਨੂੰ ਆਪਾਂ ਇਸ ਤਰ੍ਹਾਂ ਰੱਖਾਂਗੇ। ਦੇਖੋ, ਉੱਪਰ ਤੋਂ ਅੱਧਾ ਇੰਚ ਨੀਚੇ ਨੂੰ ਡਾਊਨ। ਜਿਹੜਾ ਆਪਣਾ ਫਰੰਟ ਪੱਲਾ ਗਾ, ਉਹਨੂੰ ਆਪਾਂ ਅੱਧਾ ਇੰਚ ਛੋਟਾ ਰੱਖਾਂਗੇ, ਬੈਕ ਪੱਲੇ ਨੂੰ ਅੱਧਾ ਇੰਚ ਵੱਡਾ ਰੱਖਾਂਗੇ ਇਸ ਤਰ੍ਹਾਂ। ਤਾਂ ਆਪਾਂ ਇੱਕ ਇੱਥੇ ਨਿਸ਼ਾਨ ਦੇ ਲਈਏ, ਕਿਉਂਕਿ ਜਿਹੜਾ ਚਾਰਟ ਆਪਣੇ ਕੋਲ ਬਲੈਕ ਕਲਰ ਦਾ। ਇਸ ਤਰ੍ਹਾਂ ਇਹਦੇ ਉੱਪਰ ਆਪਾਂ ਇਸ ਤਰ੍ਹਾਂ ਜਿਹੜੀ ਡਾਊਨ ਦੇ ਲਈ। ਉਸ ਤੋਂ ਬਾਅਦ ਹੁਣ ਦੇਖੋ, ਆਪਾਂ ਪਾਉਣੀ ਹੈ ਇਹਦੇ ਵਿੱਚ ਬੈਕ ਵਾਲੀ ਕਟਾਈ। ਬੈਕ ਵਾਲੀ ਕਟਾਈ ਆਪਾਂ ਕਿਸ ਤਰੀਕੇ ਨਾਲ ਪਾਉਣੀ ਹੈ? ਦੇਖੋ, ਇੱਥੇ ਤਾਂ ਆਪਣੀ ਬਿਲਕੁਲ ਇਸ ਤਰ੍ਹਾਂ ਬਰਾਬਰੀ ਆ ਗਈ ਸਾਰੀ ਕਟਾਈਆਂ, ਹਨਾ? ਇਹ ਇਸ ਤਰੀਕੇ ਨਾਲ ਬਿਲਕੁਲ ਆਪਾਂ ਬਰਾਬਰ ਕਰਨੇ ਆ। ਉਸ ਤੋਂ ਬਾਅਦ ਹੁਣ ਇਹ ਜਿਹੜਾ ਆਪਣਾ ਬੈਕ ਪੱਲਾ ਗਾ, ਇਹਨੂੰ ਆਪਾਂ ਇੱਥੋਂ, ਚਾਹੇ ਤੁਹਾਡਾ ਗਲਾ ਆਪਣਾ 5 ਇੰਚ ਤੋਂ ਲੈ ਕੇ 7, 8, 9 ਇੰਚ ਤੱਕ ਜਿਹੜਾ ਗਲਾ ਗਾ, ਉਹਦੇ ਲਈ ਤੁਸੀਂ ਇਸ ਤਰ੍ਹਾਂ ਦੀ ਕਟਾਈ ਕਰੋ। ਇਹਦੇ ਵਿੱਚੋਂ ਆਪਾਂ ਪੌਣਾ ਇੰਚ, ਇੱਥੋਂ 1 ਇੰਚ ਜਾਂ ਪੌਣਾ ਇੰਚ ਆਪਾਂ ਇਸ ਤਰ੍ਹਾਂ ਨਿਸ਼ਾਨ ਲਗਾਵਾਂਗੇ ਇਸ ਤਰ੍ਹਾਂ। ਇਹ ਇਸ ਤਰੀਕੇ ਨਾਲ ਤੁਸੀਂ ਜਿਹੜੀ ਇਹ ਕਟਾਈ ਕਰਨੀ ਹੈ, ਇਹ ਤੁਸੀਂ ਇਸ ਤਰੀਕੇ ਨਾਲ ਕਰਨੀ ਹੈ, ਕਿਉਂਕਿ ਤੁਹਾਡੇ ਨਾ ਤਾਂ ਬੈਕ ਤੇ ਇਹਦੇ ਵਿੱਚ ਬਲ ਪਵੇ ਤੇ ਨਾ ਤੁਹਾਡੇ ਫਰੰਟ ਤੇ ਬਲ ਪਵੇ, ਨਾ ਤੁਹਾਡੇ ਇੱਥੇ ਦੇਖੋ ਨੀਚੇ ਬਾਜੂ ਦੇ ਨੀਚੇ ਇਹਦੇ ਵਿੱਚ ਫੁੱਗਾ ਬਣੇ। ਕਿਉਂਕਿ ਇਹਦੇ ਲਈ ਆਪਾਂ ਨੇ ਹਰ ਇੱਕ ਚੀਜ਼ ਜਿਹੜੀ ਇਹਦੇ ਵਿੱਚ ਹੀ ਆਪਣੀ ਮੇਨ ਜਿਹੜੀ ਇਹ ਕਟਾਈ ਹੈਗੀ, ਆਪਾਂ ਮੇਨ ਇਹਦੇ ਵਿੱਚ ਹੀ ਧਿਆਨ ਦੇਣਾ। ਜਦੋਂ ਆਪਣੀ ਕਟਾਈ ਨਹੀਂ ਸਹੀ ਹੋਈ ਤਾਂ ਆਪਣੀ ਸ਼ਰਟ ਆ ਜਿਹੜੀ ਸਹੀ ਨਹੀਂ ਬਣਦੀ। ਇੱਕ ਚੀਜ਼ ਦਾ ਤੁਸੀਂ ਮੇਨ ਇਹਦਾ ਧਿਆਨ ਰੱਖਣਾਗਾ, ਜਦੋਂ ਤੁਹਾਡਾ ਗਲਾ ਬਾਰ-ਬਾਰ ਡਿੱਗਣ ਦੀ ਪ੍ਰੋਬਲਮ ਆਉਂਦੀ ਹੈ, ਜਦੋਂ ਤੁਸੀਂ ਗਲਾ ਬਣਾ ਲਿਆ, ਗਲੇ ਜੜਨ ਵੇਲੇ ਫਰੰਟ ਤੇ ਬੈਕ ਦੀ ਗਲੇ ਦੀ ਜਦੋਂ ਤੁਸੀਂ ਇਸ ਤਰ੍ਹਾਂ ਸਿਲਾਈ ਲਗਾਉਂਦੇ ਤਾਂ ਇਹਨੂੰ ਤੁਸੀਂ ਇੰਨਾ ਕੁ ਚਾਹੇ ਅੱਧੇ ਇੰਚ ਤੋਂ ਘੱਟ ਡਾਊਨ ਦੇ ਲਓ ਥੋੜੀ ਜੀ। ਜਿਹਦੇ ਨੂੰ ਸਿਲਾਈ ਲਾਉਣ ਵੇਲੇ ਡਾਊਨ ਦਓਗੇ ਤਾਂ ਤੁਹਾਡਾ ਗਲਾ ਡਿੱਗਣ ਦੀ ਪ੍ਰੋਬਲਮ ਨਹੀਂ ਆਊਗੀ, ਤੁਹਾਡੀ ਸ਼ਰਟ ਦੀ ਫਿਟਿੰਗ ਹੈ ਜਿਹੜੀ ਪੂਰੀ ਸੈੱਟ ਬੈਠੂਗੀ। ਹੁਣ ਮੈਂ ਇੱਥੋਂ ਦੇਖੋ ਇਹਨੂੰ ਇਸ ਤਰ੍ਹਾਂ ਜਿਹੜਾ ਮੈਂ ਕੱਟ ਕਰੂੰਗੀ। ਇਸ ਤਰ੍ਹਾਂ। ਦੇਖੋ, ਇਹ ਹੋ ਗਈ ਮੇਰੀ ਫਰੰਟ ਦੀ ਕਟਾਈ। ਇਸ ਤਰ੍ਹਾਂ ਇਹ ਹੋ ਗਈ ਫਰੰਟ ਦੀ ਕਟਾਈ। ਮੈਨੂੰ ਉਮੀਦ ਹੈ ਵੀ ਤੁਸੀਂ ਜਿਹੜੀ ਇਹ ਵੀਡੀਓ ਮੈਂ ਅੱਜ ਤੁਹਾਨੂੰ ਦੱਸੀ ਹੈਗੀ, ਇਹਦਾ ਇੱਕ ਇੱਕ ਪੁਆਇੰਟ ਤੁਹਾਨੂੰ ਮੈਂ ਪੂਰੀ ਬਰੀਕੀ ਨਾਲ ਸਮਝਾਇਆ ਹੈਗਾ, ਤੁਹਾਨੂੰ ਵਧੀਆ ਪਸੰਦ ਆਇਆ ਹੋਊਗਾ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਨਵੀਂ ਨਵੀਂ ਵੀਡੀਓ ਦੇਖਣ ਲਈ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ। ਮਿਲਦੇ ਆਪਾਂ ਅਗਲੀ ਵੀਡੀਓ ਤੇ। ਸਤਿ ਸ੍ਰੀ ਅਕਾਲ ਜੀ।